ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ ਮੇਰੇ ਚੈਨਲ ਵਿੱਚ। ਕਈ ਦਿਨਾਂ ਬਾਅਦ ਅੱਜ ਇੱਕ ਹੋਰ ਡਿਜ਼ਾਈਨ ਲੈ ਕੇ ਆਈ ਹਾਂ ਜੀ ਤੁਹਾਡੇ ਵਾਸਤੇ, ਸੌਖਾ ਜਿਹਾ ਡਿਜ਼ਾਈਨ ਨੂੰ ਬਣਾਉਣ ਵਾਸਤੇ ਜੀ ਆਪਾਂ ਨੇ ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈ ਲੈਣੇ। ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈ ਕੇ ਆਪਾਂ ਨੇ ਜਿਹੜਾ ਵੀ ਆਪਣਾ ਬਾਰਡਰ ਬਣਾਉਣਾ ਬਣਾ ਲੈਣਾ। ਬਾਰਡਰ ਬਣਾ ਕੇ ਆਪਾਂ ਨੇ ਜੇ ਆਪਣੀ ਪਹਿਲਾਂ ਉਲਟੀ ਸਿਲਾਈ ਪੈਂਦੀ ਹੈ ਤਾਂ ਉਲਟੀ ਸਿਲਾਈ ਪਾ ਲਓ। ਫਿਰ ਆਪਾਂ ਨੇ ਆਪਣੀ ਸਿੱਧੀ ਸਿਲਾਈ ਸ਼ੁਰੂ ਕਰਨੀ ਹੈ ਜੀ। ਬਹੁਤ ਸੌਖਾ ਜਿਹਾ ਡਿਜ਼ਾਈਨ ਹੈ ਜੀ ਇਹ। ਪਹਿਲੀ ਸਿਲਾਈ ਆਪਾਂ ਨੇ ਆਪਣੀ ਸਿੱਧੀ ਸਿੱਧੀ ਪਾ ਲਈ ਜੀ। ਹੁਣ ਆਪਾਂ ਆ ਗਏ ਜੀ ਉਲਟੀ ਸਿਲਾਈ 'ਚ। ਉਲਟੀ ਸਿਲਾਈ ਆਪਾਂ ਆਪਣੀ ਪੂਰੀ ਉਲਟੀ ਉਲਟੀ ਬੁਣ ਲੂੰਗੇ ਜੀ। ਪਹਿਲਾ ਕੁੰਡਾ ਆਪਣੀ ਮਰਜ਼ੀ ਹੈ ਜੀ, ਬਿਨਾਂ ਬੁਣਿਆ ਵੀ ਉਤਾਰ ਸਕਦੇ ਹਾਂ, ਬੁਣ ਵੀ ਸਕਦੇ ਹਾਂ। ਆਹ ਸਿਲਾਈ ਆਪਾਂ ਨੇ ਆਪਣੀ ਪੁੱਠੀ ਵੀ ਪਾ ਲਈ ਜੀ ਸਾਰੀ। ਹੁਣ ਆਪਾਂ ਆ ਗਏ ਜੀ ਸਿੱਧੀ ਸਿਲਾਈ 'ਚ। ਆਹ ਸਿਲਾਈ ਵੀ ਆਪਾਂ ਆਪਣੀ ਪੂਰੀ ਇਸੇ ਤਰ੍ਹਾਂ ਸਿੱਧੀ ਸਿੱਧੀ ਬੁਣ ਲੂੰਗੇ ਜੀ।
ਜਦ ਵੀ ਆਪਾਂ ਨੇ ਬਾਰਡਰ ਤੋਂ ਬਾਅਦ ਆਪਣਾ ਡਿਜ਼ਾਈਨ ਇਹ ਸ਼ੁਰੂ ਕਰਨਾ, ਇਸੇ ਤਰ੍ਹਾਂ ਆਪਾਂ ਨੇ ਆਪਣੀਆਂ ਦੋ ਸਿੱਧੀਆਂ ਦੋ ਪੁੱਠੀਆਂ ਸਲਾਈਆਂ ਪਾਉਣੀਆਂ ਹੀ ਪਾਉਣੀਆਂ, ਉਸ ਤੋਂ ਬਾਅਦ ਡਿਜ਼ਾਈਨ ਪਾਉਣਾ। ਫਿਰ ਉੱਪਰ ਉਸ ਤਰ੍ਹਾਂ ਹੀ ਆਪਾਂ ਨੇ ਆਪਣੀਆਂ ਦੋ ਪੁੱਠੀਆਂ ਦੋ ਸਿੱਧੀਆਂ ਸਲਾਈਆਂ ਪਾ ਕੇ ਬਹੁਤ ਸੌਖਾ ਜਿਹਾ ਡਿਜ਼ਾਈਨ ਹੈ ਜੀ। ਇਹ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ। ਤੁਸੀਂ ਆਪਣੇ ਕਿਸੇ ਵੀ ਕੋਟੀ, ਜਾਕਟ ਜਾਂ ਆਪਾਂ ਜੈਂਟਸ ਸਵੈਟਰ ਵਿੱਚ ਪਾ ਸਕਦੇ ਹਾਂ ਇਹ ਡਿਜ਼ਾਈਨ। ਪੁੱਠੀਆਂ ਸਿੱਧੀਆਂ ਸਲਾਈਆਂ ਆਪਾਂ ਨੇ ਆਪਣੀਆਂ ਪਾ ਲਈਆਂ ਜੀ ਇਹ। ਹੁਣ ਆਪਾਂ ਕਰੂੰਗੇ ਜੀ ਆਪਣਾ ਡਿਜ਼ਾਈਨ ਸ਼ੁਰੂ। ਇੱਕ ਕੁੰਡਾ ਆਪਾਂ ਨੇ ਇਸ ਤਰ੍ਹਾਂ ਆਪਣਾ ਬੁਣ ਲਿਆ ਜੀ ਪਹਿਲਾਂ, ਭਾਵੇਂ ਬੁਣ ਲਓ ਭਾਵੇਂ ਬਿਨਾਂ ਬੁਣਿਆ ਉਤਾਰ ਲਓ, ਉਹ ਤੁਹਾਡੀ ਆਪਣੀ ਮਰਜ਼ੀ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਇੱਕ ਕੁੰਡਾ ਬਿਨਾਂ ਬੁਣਿਆ ਉਤਾਰ ਲੈਣਾ ਜੀ ਇਸ ਤਰ੍ਹਾਂ। ਬਿਨਾਂ ਬੁਣਿਆ ਉਤਾਰ ਕੇ ਜਿਹੜਾ ਉਸ ਤੋਂ ਅਗਲਾ ਕੁੰਡਾ ਹੈ ਜੀ, ਇੱਕ ਵਾਰੀ ਸਿੱਧਾ ਬੁਣਿਆ, ਧਾਗਾ ਇੱਧਰ ਘੁਮਾਇਆ, ਫਿਰ ਆਪਾਂ ਨੇ ਇਸ ਤਰ੍ਹਾਂ ਬੁਣ ਲੈਣਾ ਜੀ। ਇੱਕ ਤੋਂ ਇਹ ਤਿੰਨ ਕੁੰਡੇ ਬਣ ਜਾਣੇ ਜੀ। ਫਿਰ ਆਪਾਂ ਨੇ ਇੱਕ ਕੁੰਡਾ ਧਾਗਾ ਪਿੱਛੇ ਹੀ ਰੱਖਣਾ, ਬਿਨਾਂ ਬੁਣਿਆ ਉਤਾਰ ਲੈਣਾ। ਉਸ ਤੋਂ ਅਗਲੇ ਕੁੰਡੇ 'ਤੇ ਫਿਰ ਆਪਾਂ ਨੇ ਇੱਕ ਵਾਰੀ ਸਿੱਧੀ ਸਾਈਡ ਤੋਂ ਬੁਣ ਲਿਆ, ਢਿੱਲਾ ਜਿਹਾ ਰੱਖ ਕੇ, ਧਾਗਾ ਇੱਧਰ ਘੁਮਾਇਆ, ਫਿਰ ਇਹਨੂੰ ਇੱਕ ਵਾਰੀ ਬੁਣ ਲਿਆ, ਤਿੰਨ ਕੁੰਡੇ ਬਣ ਗਏ। ਫਿਰ ਆਪਾਂ ਨੇ ਇਹਨੂੰ ਬਿਨਾਂ ਬੁਣਿਆ ਉਤਾਰਿਆ। ਪੂਰੀ ਸਿਲਾਈ ਆਪਾਂ ਨੇ ਆਪਣੀ ਇਸ ਤਰ੍ਹਾਂ ਹੀ ਪਾ ਲੈਣੀ ਹੈ ਜੀ। ਧਾਗੇ ਨੂੰ ਅਗਲੀ ਸਾਈਡ ਨਹੀਂ ਕਰਨਾ, ਧਾਗੇ ਨੂੰ ਪਿਛਲੀ ਸਾਈਡ ਹੀ ਰੱਖਣਾ। ਇੱਕ ਕੁੰਡਾ ਇਸ ਤਰ੍ਹਾਂ ਉਤਾਰੀ ਜਾਣਾ ਬਿਨਾਂ ਬੁਣਿਆ, ਇੱਕ ਤੋਂ ਆਪਾਂ ਨੇ ਇਸ ਤਰ੍ਹਾਂ ਤਿੰਨ ਬਣਾਈ ਜਾਣੇ।
ਸੌਖਾ ਜਿਹਾ ਹੀ ਬਣ ਜਾਂਦਾ ਜੀ ਇਹ ਡਿਜ਼ਾਈਨ। ਪੂਰੀ ਸਿਲਾਈ ਆਪਾਂ ਨੇ ਆਪਣੀ ਇਸ ਤਰ੍ਹਾਂ ਹੀ ਪਾ ਲਈ। ਅਖੀਰਲੇ ਕੁੰਡੇ ਨੂੰ ਆਪਾਂ ਉਲਟਾ ਬੁਣ ਲਿਆ ਜੀ। ਹੁਣ ਆਪਾਂ ਆ ਗਏ ਜੀ ਉਲਟੀ ਸਿਲਾਈ 'ਚ। ਦੋ ਸਿਲਾਈਆਂ ਦਾ ਹੀ ਡਿਜ਼ਾਈਨ ਹੈ ਜੀ ਇਹ। ਪਹਿਲਾ ਕੁੰਡਾ ਇਸ ਤਰ੍ਹਾਂ ਬੁਣ ਕੇ ਧਾਗੇ ਨੂੰ ਪਿੱਛੇ ਘੁਮਾ ਕੇ, ਜਿਹੜੇ ਆਹ ਆਪਾਂ ਨੇ ਸਿੱਧੀ ਸਿਲਾਈ 'ਚ 1 ਤੋਂ 3 ਬਣਾਏ ਤੇ ਜੀ, ਇਹਨਾਂ ਨੂੰ ਆਪਾਂ ਨੇ ਇਸ ਤਰ੍ਹਾਂ ਤਿੰਨਾਂ ਨੂੰ ਇਕੱਠੇ ਬੁਣ ਦੇਣਾ। ਭਾਵੇਂ ਪਿਛਲੀ ਸਾਈਡ ਤੋਂ ਬੁਣ ਦਿਓ ਇਸ ਤਰ੍ਹਾਂ, ਭਾਵੇਂ ਮੂਹਰਲੀ ਤੋਂ, ਉਹ ਤੁਹਾਡੀ ਆਪਣੀ ਮਰਜ਼ੀ ਹੈ ਜੀ। ਤਿੰਨਾਂ ਦਾ ਇੱਕ ਬਣਾ ਦੇਣਾ ਜੀ। ਧਾਗੇ ਨੂੰ ਇੱਧਰ ਘੁਮਾ ਕੇ ਆਹ ਜਿਹੜਾ ਬਿਨਾਂ ਬੁਣਿਆ ਤਾਂ ਇਹਨੂੰ ਬਿਨਾਂ ਬੁਣੇ ਉਤਾਰ ਲੈਣਾ। ਫੇਰ ਧਾਗੇ ਨੂੰ ਪਿੱਛੇ ਘੁਮਾਇਆ, ਫਿਰ ਆਪਾਂ ਨੇ ਤਿੰਨ ਦਾ ਇੱਕ ਬਣਾ ਦਿੱਤਾ। ਧਾਗੇ ਨੂੰ ਇੱਧਰ ਘੁਮਾਇਆ, ਬਿਨਾਂ ਬੁਣਿਆ ਬਿਨਾਂ ਬੁਣਿਆ ਉਤਾਰ ਲਿਆ ਜੀ। ਧਾਗੇ ਨੂੰ ਪਿਛਲੀ ਸਾਈਡ ਕਰਕੇ ਇਹਨੂੰ ਭਾਵੇਂ ਇੱਧਰਲੀ ਸਾਈਡ ਤੋਂ ਬੁਣ ਦਿਓ, ਜਿਵੇਂ ਤੁਹਾਨੂੰ ਲੋਟ ਲੱਗਦਾ। ਜੇ ਤਾਂ ਆਪਾਂ ਢਿੱਲੇ ਕੁੰਡੇ ਰੱਖ ਕੇ ਬੁਣਦੇ ਤਾਂ ਆਪਾਂ ਇਹਨੂੰ ਇੱਧਰੋਂ ਵੀ ਕਰ ਸਕਦੇ ਹਾਂ, ਬੁਣ ਸਕਦੇ ਹਾਂ। ਜੇ ਆਪਣੇ ਥੋੜ੍ਹੇ ਜਿਹੇ ਟਾਈਟ ਹੱਥ ਹੈ ਤਾਂ ਆਪਾਂ ਇਹਨੂੰ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਸੌਖੇ ਤਰੀਕੇ ਨਾਲ ਘਟਾ ਸਕਦੇ ਹਾਂ। ਜਿਹੜਾ ਬਿਨਾਂ ਬੁਣਿਆ ਉਤਾਰਿਆ ਤਾਂ ਜੀ ਆਪਾਂ ਨੇ ਉਹਨੂੰ ਬਿਨਾਂ ਬੁਣੇ ਹੀ ਉਤਾਰੀ ਜਾਣਾ। ਜਿਹੜੇ 1 ਤੋਂ 3 ਬਣਾਏ ਤੇ ਉਹ ਤਿੰਨ ਦਾ ਆਪਾਂ ਨੇ ਇੱਕ ਬਣਾਈ ਜਾਣਾ। ਇਹੀ ਆਪਣੀਆਂ 6 ਸਿਲਾਈਆਂ ਵਾਰ-ਵਾਰ ਆਪਾਂ ਨੇ ਰਿਪੀਟ ਕਰੀ ਜਾਣੀਆਂ ਜੀ। ਡਿਜ਼ਾਈਨ ਨੇ ਆਪਣੇ ਨੇ ਅੱਗੇ ਤੋਂ ਅੱਗੇ ਬਣਦਾ ਜਾਣਾ।
ਡਿਜ਼ਾਈਨ ਬਣਾ ਕੇ ਜ਼ਰੂਰ ਦੇਖਿਓ ਜੀ, ਕਮੈਂਟ ਕਰਕੇ ਦੱਸਿਓ ਜੀ ਕਿਵੇਂ ਲੱਗਿਆ ਤੁਹਾਨੂੰ ਦੱਸਣ ਦਾ ਤਰੀਕਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੁੰਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੁੰਦੇ ਤਾਂ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। ਦੇਖੋ ਜੀ, ਇਸ ਤਰ੍ਹਾਂ ਆਪਣਾ ਬਣ ਗਿਆ ਡਿਜ਼ਾਈਨ ਇਹ। ਇਸ ਤਰ੍ਹਾਂ ਆਊਗਾ ਜੀ ਬਣ ਕੇ ਇਹ ਡਿਜ਼ਾਈਨ। ਹੁਣ ਆਪਾਂ ਨੇ ਫੇਰ ਉਸੇ ਤਰ੍ਹਾਂ ਜੀ ਇੱਕ ਸਿਲਾਈ ਇੱਧਰੋਂ ਸਿੱਧੀ ਪਾਈ, ਫਿਰ ਦੂਜੇ ਪਾਸੇ ਤੋਂ ਪੁੱਠੀ ਪਾਈ, ਫੇਰ ਸਿੱਧੀ ਪਾਈ, ਫੇਰ ਪੁੱਠੀ ਪਾਈ, ਫੇਰ ਆਪਾਂ ਨੇ ਇੱਥੇ ਡਿਜ਼ਾਈਨ ਬਣਾਇਆ ਜੀ। ਇੱਕ ਬਿਨਾਂ ਬੁਣਿਆ ਉਤਾਰੀ ਜਾਣਾ, ਇੱਕ ਕੁੰਡੇ ਤੋਂ ਤਿੰਨ ਬਣਾਈ ਜਾਣੇ ਜੀ। ਉਲਟੀ ਸਿਲਾਈ ਵਿੱਚ ਉਹੀ ਆਪਾਂ ਨੇ ਜੀ ਬਿਨਾਂ ਬੁਣਿਆ ਕੁੰਡਾ ਜਿਹੜਾ ਉਹਨੂੰ ਬਿਨਾਂ ਬੁਣਿਆ ਉਤਾਰੀ ਜਾਣਾ ਜੀ। ਜਿਹੜੇ ਆਪਾਂ ਨੇ ਇੱਕ ਤੋਂ ਤਿੰਨ ਬਣਾਏ ਤੇ ਉਹਨਾਂ ਦਾ ਤਿੰਨ ਤੋਂ ਇੱਕ ਬਣਾਈ ਜਾਣਾ ਜੀ। ਅੱਗੇ ਤੋਂ ਅੱਗੇ ਆਪਣੇ ਡਿਜ਼ਾਈਨ ਨੇ ਬਣਦਾ ਜਾਣਾ ਜੀ। ਡਿਜ਼ਾਈਨ ਆਪਾਂ ਹੋਰ ਵੀ ਥੋੜ੍ਹਾ ਜਿਹਾ ਤੁਹਾਨੂੰ ਬਣਾ ਕੇ ਦਿਖਾ ਸਕਦੇ ਹਾਂ, ਪਰ ਫਿਰ ਵੀਡੀਓ ਜ਼ਿਆਦਾ ਲੰਬੀ ਚਲੀ ਜਾਂਦੀ ਹੈ ਜੀ। ਚਲੋ ਜੀ, ਮਿਲਦੇ ਹਾਂ ਹੋਰ ਨਵੀਂ ਵੀਡੀਓ ਨਾਲ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।